ਮੇਰੀ ਸੋਚਣੀ 'ਚ ਕੀ ਫਰਕ ਸੀ? ਮੇਰੀਆਂ ਨਾ ਅੱਖਾਂ ਤੇ ਪੱਟੀ ਵੱਜ ਗਈ। ਜਦੋਂ ਦੋ ਪੁੱਤ ਹੋਣ ਨਾ, ਬੜਾ ਕੁਛ ਸੋਚਣਾ ਪੈਂਦਾ ਵਾ। ਸਫਾਈ ਪੁੱਤ ਕਿੰਨੇ ਕਰਨੀ ਸੀ? ਜੋਤ ਤੇ ਜੋ ਬਣਾਏ ਸੀ, ਨਾਲੇ ਤੋਂ ਰੋਟੀ ਪਾਣੀ ਪਕਾ ਕੇ ਗਈ।
ਮੰਮੀ, ਤੁਸੀਂ ਜੋਤ ਨੂੰ ਕਿਉਂ ਸੱਦਿਆ? ਉਹਨੂੰ ਕੀ ਲੋੜ ਪਈ ਇੱਧਰ ਆਉਣ ਦੀ? ਉਹ ਤੇ ਬੜਾ ਕਹਿੰਦੀ ਸੀ ਮੇਰੇ ਘਰ ਨਹੀਂ ਵੜਨੀ ਚਾਹੀਦੀ, ਤੇ ਉਹ ਕੀ ਕਰਨ ਆਈ ਇੱਧਰ ਫਿਰ?
ਹਾਏ ਹਾਏ, ਅੱਕ ਹੀ ਗਈ ਸਵੇਰ ਦੀ ਬੈੱਡ ਤੇ ਪੈ ਗਈ। ਟਾਈਮ ਹੀ ਵਾਹਵਾ ਹੀ ਬਾਹਰ ਹੋ ਗਿਆ ਵਾ। ਦਲਜੀਤ ਹੁਣੀ ਅਜੇ ਤੱਕ ਨਹੀਂ ਆਏ।
ਠੀਕ ਹੈ ਰਮਨ ਅੱਗੇ ਨਾ ਹੁਣ?
ਫਰਕ ਤੇ ਪਿਆ ਮਾੜਾ ਜਿਹਾ। ਮੇਰੀ ਗੱਲ ਸੁਣੋ, ਕਿੰਨਾ ਟਾਈਮ ਹੋਇਆ ਵਾ, ਦੋਵੇਂ ਜਣੇ ਆਏ ਨਹੀਂ ਗਏ ਅਜੇ ਤੱਕ।
ਚੱਲ ਕੋਈ ਨਹੀਂ, ਆ ਜਾਂਦੇ ਆ।
ਆ ਤੇ ਜਾਂਦੇ ਆ, ਇਹਨਾਂ ਤੇ ਪਤਾ ਸੀ ਨਾ ਵੀ ਮੰਮੀ ਠੀਕ ਨਹੀਂ ਗੀ, ਜੇ ਜਾ ਕੇ ਰੋਟੀ ਪਾਣੀ ਕਰਨਾ ਪਿਆ ਤੇ ਫੇਰ।
ਰਮਨ, ਅੱਜ ਉਹਨਾਂ ਨੇ ਲੇਟ ਹੀ ਆਉਣਾ ਵਾ। ਉਹਨੂੰ ਇਸ ਗੱਲ ਦਾ ਪਤਾ ਵੀ ਰੋਟੀ ਪਾਣੀ ਮੈਨੂੰ ਕਰਨਾ ਪੈਣਾ, ਮੰਮੀ ਠੀਕ ਨਹੀਂ ਆ।
ਦੂਜੇ ਤੇ ਦੋਵੇਂ ਫੇਰ ਵੀ ਚੰਗੇ ਆ, ਤੁਸੀਂ ਇੱਕੋ ਵਾਰ ਜਾ ਕੇ ਕਿਹਾ ਵਾ, ਉਸੇ ਵੇਲੇ ਦੋਵੇਂ ਜਾਣੇ ਆ ਗਏ ਆ। ਰੋਟੀ ਪਾਣੀ ਪਕਾ ਕੇ ਵੀ ਸਾਨੂੰ ਖਵਾਲ ਗਈ ਆ, ਸਫਾਈ ਵੀ ਅੰਦਰ ਸਾਰੀ ਕਰ ਗਈ ਆ, ਮੁੰਡੇ ਨੇ ਵੀ ਦਵਾਈ ਲਿਆਤੀ ਆ ਮੈਨੂੰ, ਤੇ ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ।
ਰਮਨ, ਉਹ ਤੇ ਦੋਵੇਂ ਜੀ ਪਹਿਲਾਂ ਵੀ ਚੰਗੇ ਸੀ, ਤੇਰੀ ਸੋਚਣੀ 'ਚ ਫਰਕ ਸੀ।
ਮੇਰੀ ਸੋਚਣੀ 'ਚ ਕੀ ਫਰਕ ਸੀ? ਮੇਰੀਆਂ ਨਾ ਅੱਖਾਂ ਤੇ ਪੱਟੀ ਵੱਜ ਗਈ। ਜਦੋਂ ਦੋ ਪੁੱਤ ਹੋਣ ਨਾ, ਬੜਾ ਕੁਛ ਸੋਚਣਾ ਪੈਂਦਾ ਵਾ। ਇਹ ਸੋਚੀਦਾ ਵਾ ਕਿਹੜਾ ਚੰਗਾ ਵਾ ਤੇ ਕਿਹੜਾ ਮਾੜਾ ਵਾ, ਮੈਨੂੰ ਕੌਣ ਸਾਂਭੂਗਾ ਬੁੱਢੇ ਬਾਰੇ। ਮੈਂ ਤਾਂ ਸੋਚਿਆ ਸੀ ਇਹ ਦੋਵੇਂ ਜਣੇ ਤਨਖਾਹ ਲੈਂਦੇ ਆ, ਪੈਸਾ ਧੇਲਾ ਇਹਨਾਂ ਦੇ ਕੋਲ ਹੈਗਾ ਵਾ, ਕੋਈ ਗੱਲ ਨਹੀਂ ਸਾਨੂੰ ਸਾਂਭਣਗੇ। ਪਰ ਆਹ ਤੇ ਇੱਕ ਦਿਨ ਦੇ ਵਿੱਚ ਹੀ ਪਤਾ ਲੱਗ ਗਿਆ ਕਿ ਇਹਨਾਂ ਨੇ ਆਪਣੇ ਕਿਹੜੇ ਰੰਗ ਵਿਖਾਲਣੇ ਆ।
ਜਿਹੜੀ ਰਮਨ ਮੈਂ ਗੱਲ ਕਰਦਾ ਨਾ, ਉਹ ਤੈਨੂੰ ਬੁਰੀ ਲੱਗਦੀ ਆ। ਤੈਨੂੰ ਮੈਂ ਸਮਝਾਉਂਦਾ ਹੁੰਦਾ ਸੀ ਰਮਨ, ਤੂੰ ਇੱਕੋ ਗੱਲ ਕਰੀ ਜਾਂਦੀ ਆਂ ਦਲਜੀਤ ਦੀ, ਤੇ ਤੇਰੇ ਵਾਸਤੇ ਦੋਵੇਂ ਇੱਕੋ ਜਿਹੇ ਆ, ਪਰ ਤੂੰ ਉਦੋਂ ਜ਼ੋਰ 'ਚ ਸੀ, ਤੂੰ ਮੰਨਦੀ ਨਹੀਂ ਸੀ ਮੇਰੀ।
ਕੋਈ ਗੱਲ ਨਹੀਂ, ਮੇਰੇ ਕੋਲ ਗਲਤੀ ਹੋਈ ਆ, ਮੈਂ ਆਪਣੀ ਗਲਤੀ ਮੰਨ ਲੈਂਦੀ ਆ। ਆਪਾਂ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦਾ ਵੀ ਘਰ ਬਾਰ ਬਣ ਜਾਊਗਾ। ਹੁਣ ਇਹ ਥੋੜ੍ਹਾ ਵੀ ਇਹਨਾਂ ਨੂੰ ਬਣਾ ਕੇ ਸਭ ਕੁਝ ਦੇ ਦਿੱਤਾ ਵਾ, ਇਹ ਸਾਨੂੰ ਵੀ ਨਾ ਪੁੱਛਣ। ਉਹਨਾਂ ਨੂੰ ਵਿਚਾਰਿਆਂ ਨੂੰ ਹੀ ਹਵੇਲੀ ਕੱਢਤਾ ਵਾ, ਫਿਰ ਵੀ ਆਣ ਕੇ ਸਾਡਾ ਸਹਾਰਾ ਬਣ ਡਏ ਆ। ਹੁਣ ਜਿਹੜੇ ਤੁਹਾਡੇ ਕੋਲ ਪੈਸਾ ਧੇਲਾ ਹੈਗਾ ਵਾ ਨਾ, ਮੁੰਡੇ ਨੂੰ ਦਿਓ, ਉਹ ਵੀ ਆਪਣਾ ਘਰ ਬਾਰ ਬਣਾ ਲੇ।
ਰਮਨ, ਜੇ ਯਕਦਮ ਪੈਸੇ ਦੇ ਤੇ ਨਾ, ਫੇਰ ਵੀ ਇਹਨੇ ਲੜਾਈ ਪਾ ਦੇਣੀ ਆ ਦਲਜੀਤ ਨੇ, ਤੇ ਕੋਈ ਨਹੀਂ, ਆਸਤੇ ਆਸਤੇ ਦੇ ਦਿੰਦੇ ਉਹਨੂੰ।
ਚੱਲ ਤੁਸੀਂ ਉਹਨੂੰ ਕਹਿ ਦਿਓ ਵੀ ਕਿਸੇ ਗੱਲ ਦਾ ਫਿਕਰ ਨਾ ਕਰੀਂ, ਪੈਸੇ ਮੇਰੇ ਕੋਲ ਹੈਗੇ ਆ। ਚੱਲ ਉਹਨੂੰ ਵੀ ਨਿਆਣੇ ਨੂੰ ਹੌਸਲਾ ਹੋ ਜਾਊਗਾ ਵੀ ਮੇਰਾ ਪਿਓ ਮੇਰੇ ਵੱਲ ਦੀ ਗੱਲ ਕਰਦਾ ਵਾ।
ਰਮਨ, ਮੈਂ ਤੇ ਪਹਿਲਾਂ ਹੀ ਉਹਦੇ ਵੱਲ ਹਾਂ,
ਚੱਲ ਕੋਈ ਨਹੀਂ, ਗਾੜੀ ਮੁੰਡਾ ਵੀ ਉਹਦਾ ਸਿਆਣਾ ਹੋਣ ਡਿਆ ਵਾ। ਘਰ ਹੁਣ ਬਣ ਗਿਆ ਤੇ ਬਣ ਗਿਆ, ਮੁੜ ਕੇ ਬੱਚਿਆਂ ਦੇ ਬਥੇਰੇ ਖਰਚੇ ਹੋ ਜਾਂਦੇ ਆ। ਉਹਨੂੰ ਵੀ ਕਿਸੇ ਨੌਕਰੀ ਤੇ ਲਵਾਉਣਾ ਜਾਂ ਬਾਹਰ ਅੰਦਰ ਘੱਲਣਾ, ਪੈਸੇ ਲੱਗਣੇ ਹੀ ਆ ਉੱਤੇ ਵੀ।
ਉਹ ਚੱਲ ਕੋਈ ਗੱਲ ਨਹੀਂ ਰਮਨ, ਨਾਲੇ ਪੈਸੇ ਵੀ ਦੇਵਾਂਗੇ, ਉਹ ਪੈਲੀ ਦੀ ਆਮਦਨ ਵੀ ਆਪਣੇ ਕੋਲ ਹੋਣੀ ਆ, ਉਹ ਵੀ ਦਿਆ ਕਰਾਂਗੇ ਉਹਨੂੰ।
ਨਹੀਂ ਦੇਤੀ ਕਿ ਜੇ ਇਹਦੇ ਵੱਲ ਵੇਂਦੇ ਰਹੇ ਉਹਨੂੰ ਛੱਡਣਾ ਵਾ ਅਸੀਂ। ਨਾਲੇ ਇਹਨੇ ਕਿੰਨਾ ਕੁ ਸਾਂਭਣਾ ਵਾ, ਉਹ ਤੇ ਦਿਖਣ ਹੀ ਡਿਆ ਵਾ। ਦਿਨ ਵੇਖੋ ਕਿੱਥੇ ਹੋ ਗਿਆ ਵਾ, ਘੰਟਾ ਪੂਰਾ ਲੇਟ ਹੋ ਗਏ ਆ। ਇੰਨਾ ਤੇ ਪਤਾ ਹੀ ਨਾ ਵੀ ਮਾਤਾ ਮੰਜੇ ਤੇ ਪਈ ਆ, ਕੀ ਪਤਾ ਰੋਟੀ ਪੱਕਣੀ ਆ ਕਿ ਨਹੀਂ ਪੱਕਣੀ, ਜਾ ਕੇ ਰੋਟੀ ਪਾਣੀ ਤੇ ਪਕਾਈਏ ਨਾ, ਆਪ ਸ਼ਹਿਰੋਂ ਖਾ ਪੀ ਆਉਣਾ ਵਾ। ਜੇ ਪੱਕੂ ਤਾਂ ਪਕਾ ਦੂ, ਜੇ ਨਾ ਪੱਕੂ ਤਾਂ ਅੰਦਰ ਵੜ ਜੂਗੀ ਵੀ ਮੇਰੇ ਕੋਲ ਨਹੀਂ ਪੱਕਦੀ।
ਉਹ ਰਮਨ, ਉਹਨਾਂ ਤੇ ਫੋਨ ਕਰਕੇ ਵੀ ਨਹੀਂ ਇੱਕ ਵਾਰੀ ਪੁੱਛਿਆ ਵੀ ਮੰਮੀ ਤੇਰਾ ਕੀ ਹਾਲ ਚਾਲ ਆ, ਠੀਕ ਵੀ ਹੈਗੀ ਆ?
ਚੱਲ ਅਜੇ ਤੇ ਇੰਨਾ ਸ਼ੁਕਰ ਵਾ ਵੀ ਜਿਹੜੇ ਸਾਂਝੇ ਪੈਸੇ ਸੀ ਨਾ ਉਹ ਤੁਹਾਡੇ ਕੋਲ ਵਾ, ਉਹ ਨਹੀਂ ਉਹਨੂੰ ਦਿੱਤੇ। ਜੇ ਕਿਤੇ ਉਹ ਵੀ ਉਹਨੂੰ ਦੇ ਦਿੱਤੇ ਹੁੰਦੇ ਨਾ, ਫਿਰ ਸਾਡਾ ਹਾਲ ਕੀ ਬਣਨਾ ਸੀ, ਸੋਚਿਆ ਕਦੀ?
ਰਮਨ, ਮੈਨੂੰ ਇਹਨਾਂ ਗੱਲਾਂ ਦਾ ਪਤਾ ਸੀ, ਤਾਂ ਹੀ ਤੇ ਮੈਂ ਕੋਲ ਰੱਖੇ ਸੀ।
ਨਹੀਂ ਨਹੀਂ, ਹੁਣ ਪੈਸੇ ਵੀ ਨਾ ਆਪਣਾ ਖਰਚਾ ਰੱਖਣਾ ਵਾ, ਤੇ ਜਿਹੜੀ ਪੈਲੀ ਵੀ ਆ ਨਾ ਉਹੀ ਇਹਨਾਂ ਦੇ ਨਾਂ ਜੇ ਨੀ ਗੀ ਲਾਉਣੀ। ਆ ਦਿਖਣ ਹੀ ਡਿਆ ਜੋ ਸਾਡੇ ਨਾਲ ਬਣਨਾ ਵਾ। ਅਜੇ ਤੇ ਤੁਰੇ ਫਿਰਦੇ ਆ।
ਮੈਨੂੰ ਕਹਿੰਦਾ ਸੀ ਦਲਜੀਤ ਵੀ ਪੈਲੀ ਜਿਹੜੀ ਹੈ ਸਾਡੇ ਨਾਲ ਲਾ ਦਿਓ।
ਅੱਛਾ,
ਮੈਂ ਕਿਹਾ ਕੋਈ ਨਹੀਂ ਪੁੱਤ, ਸੋਚਾਂਗੇ।
ਅਜੇ ਤਾਂ ਤੁਰੇ ਫਿਰਦੇ ਆ ਤਾਂ ਨਹੀਂ ਜੇ ਪੁੱਛਣ ਡੇ, ਕੱਲ ਨੂੰ ਮੰਜੇ ਤੇ ਪੈ ਕੇ ਫੇਰ ਕਿਹਨੇ ਪੁੱਛਣਾ? ਫੇਰ ਤਾਂ ਕਵਾਉਣਾ ਵੀ ਨਹੀਂ ਇਹਨਾਂ ਨੇ, ਲਾਗੋਂ ਦੀ ਲੰਘ ਜਿਆ ਕਰਨਾ ਵਾ।
ਤੂੰ ਵੇਖ ਹੀ ਲਿਆ ਅੱਜ।
ਸੰਦੀਪ, ਪਾਣੀ ਲਿਆ।
ਲਿਆਨੀ ਮੈਂ ਤੇ ਚੱਲ। ਲੈ, ਤੇ ਸਾਰੀ ਸਫਾਈ ਹੋਈ ਆ। ਮੰਮੀ ਤੇ ਕਹਿਣ ਡੇ ਮੈਂ ਠੀਕ ਨਹੀਂ ਆ, ਤੇ ਮੰਮੀ ਨੇ ਕਿੱਦਾਂ ਸਫਾਈ ਕਰ ਦਿੱਤੀ? ਝਾੜੂ ਵੀ ਫਿਰਿਆ ਵਾ, ਸਬਜ਼ੀ ਸੁਬਜੀ ਵੀ ਬਣੀ ਆ, ਸਾਰੀ ਸਫਾਈ ਹੋਈ ਆ। ਲੈ, ਸਾਡੇ ਕਮਰੇ ਦੀ ਵੀ ਸਾਰੀ ਸਫਾਈ ਹੋਈ। ਮੰਮੀ ਨੇ ਕੀਤੀ ਸਫਾਈ ਸਾਰੀ?
ਮੰਮੀ ਨੇ ਕਿੱਥੇ ਕਰਨੀ, ਮੰਮੀ ਤਾਂ ਠੀਕ ਨਹੀਂ।
ਤੇ ਫਿਰ ਸਫਾਈ ਕੌਣ ਕਰ ਗਿਆ ਸਾਡੇ ਕਮਰੇ?
ਪਤਾ ਨਹੀਂ, ਮੰਮੀ ਨੂੰ ਪੁੱਛ ਲਈ।
ਚਲੋ ਕੋਈ ਗੱਲ ਨਹੀਂ, ਤੁਸੀਂ ਪੀਓ ਪਾਣੀ, ਮੈਂ ਵੇਖਦੀ ਮੰਮੀ ਨੂੰ ਨਾਲੇ। ਮੰਮੀ ਤੇ ਦਿਖੇ ਨਹੀਂ ਮੈਨੂੰ ਰਸੋਈ 'ਚ।
ਠੀਕ ਹੈ ਵੇਖ।
ਮੰਮੀ ਜੀ।
ਆ ਜਾ ਸੰਦੀਪ।
ਲੈ, ਮੰਮੀ ਤੇ ਇੱਧਰ ਬੈਠੇ ਆ, ਮੈਂ ਤੁਹਾਨੂੰ ਉੱਧਰ ਲੱਭਣ ਡਈ ਸੀ।
ਮੈਂ ਇੱਥੇ ਬਹਿ ਗਈ ਪੁੱਤ ਫਿਰ।
ਠੀਕ ਹੋ ਤੁਸੀਂ?
ਆ ਠੀਕ ਆ, ਖਾਧੀ ਦਵਾਈ।
ਮੰਮੀ, ਅਸੀਂ ਵੀ ਨਾ ਥੋੜਾ ਜਿਹਾ ਲੇਟ ਹੋ ਗਏ, ਪੇਪਰ ਚੈੱਕ ਕਰਨ ਵਾਲੇ, ਤੁਹਾਨੂੰ ਪਤਾ ਵਾ, ਬੱਚਿਆਂ ਦੇ ਪੇਪਰ ਹੋਣ ਡੇ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਹੋ ਹੀ ਜਾਂਦਾ ਕਿਸੇ ਵੇਲੇ ਵਾਧਾ ਘਾਟਾ।
ਤੇ ਨਾ ਹੀ ਫੋਨ ਕਰਨ ਦਿੰਦੇ ਆ ਪੇਪਰਾਂ ਦਾ ਕਰਕੇ।
ਕੋਈ ਗੱਲ ਨਹੀਂ, ਖਾ ਲਈ ਸੀ ਮੈਂ ਦਵਾਈ।
ਤੇ ਸਫਾਈ ਕਿਹਨੇ ਕੀਤੀ ਆ? ਤੁਸੀਂ ਤੇ ਠੀਕ ਨਹੀਂ ਹੈਗੇ ਸੀ।
ਸਫਾਈ ਪੁੱਤ ਕਿੰਨੇ ਕਰਨੀ ਸੀ, ਜੋਤ ਤੇ ਜੋ ਬਣਾਏ ਸੀ, ਨਾਲੇ ਤੋਂ ਰੋਟੀ ਪਾਣੀ ਪਕਾ ਕੇ ਗਈ, ਸਾਨੂੰ ਖਵਾਲ ਕੇ ਗਈ, ਨਾਲੇ ਸਾਰੀ ਸਫਾਈ ਕੀਤੀ। ਜੋਬਨ ਨੇ ਜਾ ਕੇ ਮੈਨੂੰ ਦਵਾਈ ਲਿਆ ਕੇ ਦਿੱਤੀ ਫਿਰ।
ਮੰਮੀ, ਤੁਸੀਂ ਜੋਤ ਨੂੰ ਕਿਉਂ ਸੱਦਿਆ? ਉਹਨੂੰ ਕੀ ਲੋੜ ਪਈ ਇੱਧਰ ਆਉਣ ਦੀ? ਉਹ ਤੇ ਬੜਾ ਕਹਿੰਦੀ ਮੇਰੇ ਘਰ ਨਹੀਂ ਵੜਨੀ ਚਾਹੀਦੀ, ਤੇ ਉਹ ਕੀ ਕਰਨ ਆਈ ਇੱਧਰ ਫਿਰ?
ਤੁਸੀਂ ਆਪ ਸਫਾਈ ਕਰ ਲੈਂਦੇ ਮਾੜੀ ਮੋਟੀ।
ਪੁੱਤ ਮੈਂ ਕਿੱਥੇ ਸੱਦਿਆ ਸੀ ਉਹਨੂੰ, ਤੇਰੇ ਡੈਡੀ ਨੂੰ ਭੁੱਖ ਲੱਗੀ ਸੀ, ਇਹ ਹਵੇਲੀ ਵੱਲ ਗਏ, ਇਹਨਾਂ ਨੂੰ ਕਹਿ ਤਾ, ਚੱਲ ਉਹ ਆ ਗਏ ਵਿਚਾਰੇ।
ਮੇਰੇ ਪਿੱਛੋਂ ਇੱਥੇ ਵੜਨੀ ਨਹੀਂ ਚਾਹੀਦੀ ਉਹ। ਉਹ ਹੁਣ ਵਿਚਾਰੇ ਹੋ ਗਏ ਆ ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ, ਡੈਡੀ ਕੋ ਕੁਝ ਮੰਗਾ ਕੇ ਉਹ ਖਾ ਲੈਂਦੇ। ਤੁਸੀਂ ਉਹਦੇ ਕੋ ਕਿਉਂ ਰੋਟੀ ਬਣਵਾਈ?
ਪੁੱਤ ਮੇਰੀ ਗੱਲ ਸੁਣ, ਉਹ ਹੁਣ ਆ ਗਈ ਸੀ, ਉਹਨੂੰ ਮੈਂ ਕੀ ਆਂਦੀ ਵੀ ਚੱਲ ਜਾ ਘਰ ਨੂੰ ਵਾਪਸ।
ਤੇ ਫਿਰ ਉਦੋਂ ਕਿਉਂ ਕੱਢਿਆ ਸੀ? ਹੁਣ ਤੁਹਾਨੂੰ ਉਹ ਨਹੁੰ ਚੰਗੀ ਲੱਗਦੀ ਆ।
ਸੰਦੀਪ, ਮੈਂ ਤੇ ਤੈਨੂੰ ਸਵੇਰੇ ਕਿਹਾ ਸੀ ਵੀ ਚਾਰ ਫੁਲਕੇ ਲਾ ਜਾ, ਜੇ ਤੂੰ ਲਾ ਜਾਂਦੀ ਤੇ ਮੈਂ ਉਹਨੂੰ ਕੀ ਕਰਨ ਸੱਦਣਾ ਸੀ।
ਤੇ ਡੈਡੀ ਨਹੀਂ ਦਵਾਈ ਲਿਆ ਕੇ ਦੇ ਸਕਦੇ ਸੀ? ਜੋਬਨ ਨੇ ਜ਼ਿਆਦਾ ਲਿਆ ਕੇ ਦੇਣੀ ਸੀ।
ਡੈਡੀ ਨੇ ਫੋਨ ਕੀਤਾ ਸੀ ਤੇ ਦੁਕਾਨ ਨਹੀਂ ਸੀ ਖੁੱਲੀ ਅਜੇ। ਉਹ ਕਹਿੰਦਾ ਕੋਈ ਨਹੀਂ, ਮੈਂ ਘਰੋਂ ਜਾ ਕੇ ਲਿਆ ਦਿੰਦਾ ਵਾਂ, ਤੇ ਉਹਦੇ ਘਰੋਂ ਜਾ ਕੇ ਉਹਨੇ ਮੈਨੂੰ ਦਵਾਈ ਲਿਆਤੀ ਪੁੱਤ।
ਘਰੋਂ ਜਾ ਕੇ ਦਵਾਈ ਲਿਆਤੀ। ਉਹਨੇ ਮੈਨੂੰ ਸੌ ਸੌ ਗੱਲ ਕੀਤੀ ਸੀ ਕੱਲ, ਤੇ ਇੱਥੇ ਕੀ ਕਰਨ ਆਈ ਉਹ ਫਿਰ ਉਹ?
ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਅਸੀਂ ਜੀਂਦੇ ਹਾਂ ਉਹਨਾਂ ਨੇ ਆਉਣਾ ਹੀ ਆ ਪੁੱਤ, ਕਿੱਦਾਂ ਹਟ ਜਾਣਾ ਵਾ।
ਖਬਰਦਾਰ, ਇੱਥੇ ਨਹੀਂ ਆਉਣੇ ਚਾਹੀਦੇ। ਉਦੋਂ ਨਾ ਕੱਢਦੇ ਉਹਨਾਂ ਨੂੰ। ਹੁਣ ਤੁਹਾਨੂੰ ਪਿਆਰੀ ਲੱਗਣ ਲੱਗ ਪਈ ਉਹ ਨਹੁੰ।
ਸੰਦੀਪ, ਜੇ ਤੁਸੀਂ ਵੀ ਖਾਣੀ ਹੈ ਨਾ ਰੋਟੀ ਤੇ ਮੈਂ ਪਾ ਕੇ ਲਿਆ ਦਿੰਨੀ ਆ, ਉਹ ਵਿਚਾਰੀ ਬਣਾ ਗਈ ਸੀਗੀ।
ਮੈਂ ਨਹੀਂ ਖਾਣੀ ਉਹਦੇ ਹੱਥ ਦੀ ਰੋਟੀ, ਨਾ ਮੈਂ ਪਾਣੀ ਪੀਂਦੀ ਉਹਦੇ ਹੱਥ ਦਾ। ਬਣਾ ਕੇ ਤੇ ਮੈਂ ਖਾ ਲੂੰਗੀ, ਕੋਈ ਗੱਲ ਨਹੀਂ ਰੋਟੀ। ਕਿੱਡੀ ਆਈ ਉਹ ਰੋਟੀ ਬਣਾਉਣ, ਹੇਜਲੀ ਬਣਦੀ ਸੀ ਉਹ।
ਲੈ ਦੱਸ, ਹੁਣ ਦੂਜੇ ਪਾਸੇ ਹੋ ਗਈ ਆ। ਤੁਸੀਂ ਤਾਂ ਸਵੇਰ ਦਾ ਕਿਤੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਮੰਮੀ ਠੀਕ ਵਾਂ, ਉੱਠੀ ਆ ਕਿ ਨਹੀਂ ਉੱਠੀ, ਡੈਡੀ ਨੇ ਰੋਟੀ ਖਾ ਲਈ ਆ। ਹੋਰ ਹੀ ਆਣ ਕੇ ਲੜਨ ਡੈ ਪਈ ਆ। ਉਹ ਕੀ ਚੁੱਕ ਕੇ ਲੈ ਗਈ ਇੱਥੋਂ? ਨਾਲੇ ਤੇ ਕੰਮ ਕਰ ਗਈ, ਗੋਡੇ ਗੋਡੇ ਰਸੋਈ 'ਚ ਗੰਦ ਪਾਇਆ ਸੀ, ਸਾਫ਼ ਸਫਾਈ ਕਰ ਗਈ ਤੇ ਨਾਲੇ ਆਣ ਕੇ ਗੱਲਾਂ ਆਉਣ ਡਈਆਂ ਈ ਓ। ਵੇਖ ਕਿੱਦਾਂ ਹੁਣ ਪਟਾਕ ਪਟਾਕ ਬੋਲਦੀ ਆ। ਹੁਣ ਦਿਖਣ ਡਿਆ ਪਿਆ ਨਾ ਘਰ ਬਾਰ ਮੇਰਾ ਕੱਲੀ ਦਾ ਹੋ ਗਿਆ। ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਹੋਣ ਦਿੰਦੇ ਅਸੀਂ ਵੀ, ਸਾਨੂੰ ਵੀ ਸੋਝੀ ਹੋਣੀ ਆਈ ਆ।
ਮੈਂ ਅੱਗੇ ਕਵਾਂ ਸਫਾਈ ਕਿੰਨੇ ਕਰ ਦਿੱਤੀ, ਮੰਮੀ ਤੇ ਠੀਕ ਨਹੀਂ ਹੈਗੇ ਸੀ।
ਉਹ ਕੀ ਗੱਲ ਹੋਈ ਆ? ਤਪੀ ਆ ਗਈ ਆ?
ਗੱਲ ਕੀ ਹੋਣੀ ਆ, ਅਸੀਂ ਚੱਲ ਗਏ ਕੰਮ ਤੇ, ਤੇ ਮਗਰੋਂ ਮਹਾਰਾਣੀ ਆਈ ਸੀ, ਸਾਰਾ ਕੰਮ ਉਹੀ ਕਰਕੇ ਗਈ ਆ।
ਉਹਨੂੰ ਕਿਹਨੇ ਸੱਦਿਆ ਸੀ?
ਮੰਮੀ ਉਹਨਾਂ ਨੇ ਸੱਦਿਆ ਨਾ, ਰੋਟੀ ਨਹੀਂ ਬਣਦੀ ਇਹਨਾਂ ਕੋਲੋਂ।
ਮੈਂ ਤੈਨੂੰ ਕਿਹਾ ਸੀ ਨਾ ਕਿ ਰੋਟੀ ਪਕਾ ਕੇ ਜਾ।
ਤੇ ਮੇਰਾ ਕਿਹੜਾ ਟਾਈਮ ਹੈਗਾ ਰੋਟੀ ਪਕਾਉਣ ਦਾ?
ਫਿਰ ਡੈਡੀ ਨੇ ਸੱਦਣਾ ਸੀ ਉਹਨਾਂ ਨੂੰ, ਦਵਾਈ ਖਾਣੀ ਹੋਣੀ ਮੰਮੀ ਨੇ।
ਦਵਾਈ ਖਾਣੀ ਤੇ ਦੋ ਫੁਲਕੇ ਲਾ ਕੇ ਖਾ ਲੈਂਦੇ।
ਨਹੀਂ, ਜਦੋਂ ਇੱਥੋਂ ਚਲ ਗਈ ਉਹ, ਉਹ ਇੱਥੇ ਕੀ ਲੈਣ ਆਈ ਫਿਰ?
ਦੋਵੇਂ ਜਾਣੇ ਆਏ ਸੀ, ਉਹ ਦਵਾਈ ਦਵਾ ਕੇ ਗਿਆ ਵਾ। ਉਹ ਜੋ ਗਿਆ ਦਵਾਈ ਲੈਣ ਤੇ ਡੈਡੀ ਨੂੰ ਕੀ ਗੱਲ ਸੀ? ਡੈਡੀ ਚੱਲ ਜਾਂਦੇ, ਵਿਹਲੇ ਸੀ ਡੈਡੀ।
ਮੈਂ ਡੈਡੀ ਨੂੰ ਕਿਹਾ ਸੀ ਕਿ ਲਿਆ ਕੇ ਦੇ ਦਿਓ ਦਵਾਈ।
ਮੰਮੀ ਭੂਏ ਚੜਾਉਣ ਡਈ ਹੁਣ ਉਹਨਾਂ ਨੂੰ, ਪਹਿਲਾਂ ਘਰੋਂ ਕੱਢ ਦਿੱਤਾ ਵਾ, ਹੁਣ ਮੁੱਚ ਮੁੱਚ ਕਰਨ ਡੇ ਉਹਦੇ ਨਾਲ।
ਮੈਨੂੰ ਲੱਗਦਾ ਮੰਮੀ ਨੇ ਉਧਰ ਹੀ ਜਾਣਾ ਵਾ, ਜਿਹੜਾ ਬਾਰ-ਬਾਰ ਬੁਲਾਉਂਦੇ ਉਹਨੂੰ ਇੱਧਰ।
ਮੈਂ ਉਧਰ ਚੱਲ ਗਈ ਤੇ ਸੌ ਸੌ ਗੱਲ ਕਰਦੀ ਸੀ ਉਹ, ਇੱਥੇ ਸਾਡੇ ਘਰ ਵੜਨੀ ਨਹੀਂ ਚਾਹੀਦੀ। ਤੇ ਫਿਰ ਉਹ ਕੀ ਕਰਨ ਆਈ ਮੇਰੇ ਘਰ?
ਮੰਮੀ ਨੂੰ ਕਹਿਣਾ ਨਾ ਤੂੰ?
ਮੈਂ ਤਾਂ ਸੁਣਾ ਕੇ ਆਈ ਮੰਮੀ ਨੂੰ ਚੰਗੀ ਤਰ੍ਹਾਂ ਨਹੀਂ।
ਮੰਮੀ ਨੂੰ ਕਹਿਣਾ ਸੀ ਇੱਥੇ ਕੋਈ ਚੋਰੀ ਹੋ ਜਾਂਦੀ ਫਿਰ ਕਿਹਦਾ ਨਾਲ ਆਉਂਦੇ ਆਪਾਂ।
ਕੋਈ ਗੱਲ ਨਹੀਂ, ਆਈ ਆ ਨਾ, ਇਹਨੂੰ ਹੁਣ ਭੁਗਤਣਾ ਪਊਗਾ। ਮੈਂ ਦੱਸਦੀ ਤੁਹਾਨੂੰ, ਰੁਕ ਜਾਓ।
ਸੰਦੀਪ, ਕੀ ਕਰਨ ਲੱਗੀ ਆ?
ਇਹ ਤੇ ਲਾਉਂਗੀ ਹੁਣ ਮੈਂ ਚੋਰੀ ਦਾ ਇਲਜ਼ਾਮ।
ਸੰਦੀਪ, ਐਡਾ ਵੱਡਾ ਇਲਜ਼ਾਮ ਨਾ ਲਾ, ਕੋਈ ਨਿੱਕਾ ਲਾ, ਕਿਸੇ ਨੇ ਯਕੀਨ ਨਹੀਂ ਕਰਨਾ।
ਇਹ ਹੁਣ ਤੁਹਾਡੀ ਜ਼ਿੰਮੇਵਾਰੀ ਸਾਂਭਣ ਦੀ, ਠੀਕ ਹੈ ਨਾ? ਬਾਕੀ ਕੰਮ ਮੇਰੇ ਤੇ ਛੱਡ ਦਿਓ, ਫੜੋ।
ਪਤਾ ਨਹੀਂ ਹੁਣ ਕੀ ਕਰਨ ਲੱਗੀ ਏ। ਸੋਨਾ ਸਾਰਾ ਮੈਨੂੰ ਫੜਾ ਗਈ ਆ, ਅਲਮਾਰੀ ਖੁੱਲੀ ਛੱਡ ਗਈ ਆ। ਮੈਨੂੰ ਲੱਗਦਾ ਵਾ ਇਹਨੇ ਜੋਤ ਦਾ ਨਾਲ ਆਉਣਾ ਹੀ ਨਹੀਂ। ਐਦਾਂ ਕਰਦਾ ਵਾਂ, ਸੋਨਾ ਕਿਤੇ ਰੱਖ ਦਿੰਦਾ ਫਿਰ ਮੈਂ।
ਮੰਮੀ ਨੂੰ ਜਾ ਕੇ ਕਹਿੰਨੀ ਆ ਨਾ, ਬੜਾ ਬੁਲਾਇਆ ਇਹਨੂੰ ਸਫਾਈ ਕਰਨ ਵਾਸਤੇ। ਮੰਮੀ, ਸੱਦ ਲਓ ਉਹਨੂੰ, ਹੋਰ ਨੁਕਸਾਨ ਕਰਤਾ ਉਹਨੇ।
ਕੀ ਹੋਇਆ ਵਾ?
ਮੇਰਾ ਸੈੱਟ ਚੋਰੀ ਹੋ ਗਿਆ ਵਾ।
ਤੇਰਾ ਸੈੱਟ ਚੋਰੀ ਹੋ ਗਿਆ ਵਾ?
ਜਦੋਂ ਰੋਟੀ ਪਕਾਉਣ ਆਈ ਸੀ ਤੇ ਫਿਰ ਤੁਸੀਂ ਸਫਾਈ ਕਰਨ ਕਿਉਂ ਡਾਇਆ ਉਹਨੂੰ ਮੇਰੇ ਅੰਦਰ?
ਨਹੀਂ ਸੰਦੀਪ, ਏਦਾਂ ਤਾਂ ਨਹੀਂ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ? ਮੇਰੇ ਨਾਲ ਚੱਲੋ, ਆਓ।
ਉਹ ਤਾਂ ਸਾਂਝੇ ਘਰ ਵਿੱਚ ਵੀ ਰਹੀ ਆ, ਕਿਤੇ ਰੁਪਈਏ ਦੀ ਚੀਜ਼ ਚੁੱਕ ਕੇ ਉੱਧਰ ਦੀ ਉੱਧਰ ਨਹੀਂ ਕੀਤੀ।
ਤੇ ਤਾਂ ਹੀ ਤੇ ਉਹ ਹੱਥ ਮਾਰ ਗਈ ਆ, ਕੁਝ ਮਿਲਿਆ ਨਹੀਂ ਨਾ ਉਹਨੂੰ ਇੱਥੋਂ।
ਮੇਰਾ ਮਨ ਨਹੀਂ ਮੰਨਦਾ ਵੀ ਉਹ ਇਹ ਕੰਮ ਕਰ ਸਕਦੀ ਆ।
ਮੇਰੇ ਨਾਲ ਚੱਲੋ, ਆਓ, ਤੁਹਾਨੂੰ ਮੈਂ ਵਿਖਾਵਾਂ।
ਹਾਏ ਹਾਏ, ਉਹ ਤੇ ਛੇਤੀ ਚਲ ਗਈ ਸੀ ਝਾੜੂ ਲਾ ਕੇ ਹੀ, ਚੋਰੀ ਹੋ ਗਈ ਆ। ਚੱਲ ਵੇਹਨੀ ਆ ਭਲਾ ਕੀ ਆਂਦੀ ਆ ਹੁਣ।
ਮੰਮੀ, ਮੈਨੂੰ ਕੀ ਲੋੜ ਹੈ ਝੂਠ ਬੋਲਣ ਦੀ? ਜੇ ਮੇਰੇ ਤੇ ਯਕੀਨ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਪੁੱਛ ਲਓ।
ਮੰਮੀ, ਅਲਮਾਰੀ ਖੁੱਲੀ ਸੀ ਇੱਥੇ।
ਮੰਮੀ, ਆਹ ਵੇਖੋ, ਇਹਦੇ 'ਚ ਸੈੱਟ ਹੀ ਨਹੀਂ ਆ, ਦੋ ਛਾਪਾਂ ਵੀ ਸੀ ਇਹਦੇ ਵਿੱਚ।
ਹਾਏ ਰੱਬਾ, ਹੁਣ ਮੈਨੂੰ ਕੀ ਪਤਾ ਵਾ ਸੰਦੀਪ, ਤੂੰ ਚੇਤਾ ਕਰ, ਤੂੰ ਨਾ ਕਿਤੇ ਰੱਖ ਲਿਆ ਹੋਵੇ।
ਮੰਮੀ, ਮੈਂ ਸਾਰਾ ਸਮਾਨ ਇੱਥੇ ਹੀ ਰੱਖਿਆ, ਮੈਂ ਹੋਰ ਕਿਤੇ ਰੱਖਦੀ ਨਹੀਂ ਆ। ਮੇਰੇ ਕੋਲ ਨਾ ਅੱਜ
ਮੰਮੀ, ਤੁਸੀਂ ਸੱਦਿਆ ਕਿਉਂ ਉਹਨੂੰ ਇੱਥੇ?
ਵੇ ਮੈਂ ਸੱਦਿਆ ਸੀ ਸਵੇਰੇ ਤੁਹਾਨੂੰ, ਮੈਂ ਕਿਹਾ ਤੇ ਹੈਗਾ ਸੀ ਮੈਨੂੰ ਦਵਾਈ ਲਿਆ ਦਿਓ ਤੇ ਮੈਂ ਠੀਕ ਹੋ ਜਾਊ ਤੇ ਰੋਟੀਆਂ ਦੋ ਲਾ ਦੂੰ। ਹੁਣ ਪਿਓ ਤੇਰਾ ਸਾਰਾ ਦਿਨ ਭੁੱਖਾ ਰਹਿੰਦਾ, ਇਹਨੇ ਤਾਂ ਕਿਤੇ ਫੋਨ ਕਰਕੇ ਪੁੱਛਿਆ ਵੀ ਨਹੀਂ ਵੀ ਮਾਤਾ ਹੈਗੀ ਆ ਕਿ ਮਰ ਗਈ ਆ।
ਮੰਮੀ, ਪੇਪਰ ਹੋਣ ਡੇ ਆ ਉੱਥੇ, ਫੋਨ ਨਹੀਂ ਕਰਨ ਦਿੰਦੇ ਹੁਣ। ਤੇ ਮੇਰੀ ਗੱਲ ਸੁਣੋ, ਰੋਟੀ ਬਣਾਉਣ ਆਈ ਆ, ਉਹਨੂੰ ਕੀ ਲੋੜ ਸਫਾਈਆਂ ਕਰਨ ਦੀ ਉਹਨੂੰ?
ਤੇ ਫਿਰ ਕੀ ਹੋ ਗਿਆ, ਉਹਨੇ ਝਾੜੂ ਲਾਇਆ ਵਾ। ਦਲਜੀਤ, ਐਵੇਂ ਨਾ ਨਾ ਲਾਈ ਜਾਓ, ਉਹ ਇਹ ਕੰਮ
ਉਹ ਮੰਮੀ, ਸੈੱਟ
ਮੰਮੀ, ਨੁਕਸਾਨ ਤੇ ਹੋ
ਨਹੀਂ ਕਰ
ਚੋਰੀ
ਗਿਆ ਨਾ ਮੇਰਾ।
ਸਕਦੀ।
ਹੋ ਗਿਆ ਵਾ,
ਤੂੰ ਲੋਕ ਨਹੀਂ ਲਾਇਆ?
ਮੈਨੂੰ ਚੇਤਾ ਭੁੱਲ ਗਿਆ ਸੀ ਲੋਕ ਲਾਉਣ ਦਾ।
ਸਾਨੂੰ ਕੀ ਪਤਾ ਉਹਨੇ ਇੱਥੇ ਆਉਣਾ ਵਾ।
ਦਲਜੀਤ, ਮੈਂ ਤਾਂ ਤੁਹਾਨੂੰ ਦੋਵਾਂ ਜੀਆਂ ਨੂੰ ਕਿਹਾ ਸੀ ਵੀ ਤੂੰ ਦਵਾਈ ਲਿਆ ਦੇ, ਇਹ ਚਾਰ ਫੁਲਕੇ ਲਾ ਦਿੰਦੀ। ਤੂੰ ਆਪ ਸਿਆਣਾ ਵਾ, ਸਾਰਾ ਦਿਨ ਭੁੱਖਿਆਂ ਲੰਘਦਾ ਵਾ।
ਮੰਮੀ, ਭੁੱਖਿਆ ਨਹੀਂ ਲੰਘਦਾ, ਹੁਣ ਕਿਸੇ ਦੇ ਘਰੋਂ ਚੋਰੀ ਕਰ ਲੋ, ਨਹੀਂ ਕੋਈ ਮਿਲਿਆ ਤੇ।
ਤੁਸੀਂ ਤੇ ਇੱਕੋ ਗੱਲ ਕਰੀ ਜਾਣ ਡੇ ਜੇ, ਉਹ ਕੱਢ ਕੇ ਲੈ ਗਈ। ਤੂੰ ਵੀ ਕਰ ਚੇਤਾ, ਕੀ ਪਤਾ ਤੂੰ ਹੀ ਨੀ ਸਮਾਨ ਕਿਤੇ ਰੱਖਿਆ।
ਮੰਮੀ, ਮੈਂ ਸਾਰਾ ਸਮਾਨ ਇਹਦੇ ਵਿੱਚ ਹੀ ਰੱਖਿਆ ਸੀ।
ਮੰਮੀ ਨੂੰ ਸੱਦ ਕੇ ਲਿਆਓ ਇੱਥੇ, ਪੁੱਛੋ ਉਹਨੂੰ।
ਤਾਂ ਹੀ ਤੇ ਉਹ ਪਿਆਰ ਨਾਲ ਗੱਲਾਂ ਕਰਦੀ ਮੰਮੀ ਨਾਲ, ਏਦਾਂ ਤੇ ਕੁਝ ਬਹਾਨਾ ਨਹੀਂ ਆ।
ਤੇਰਾ ਕੱਲਾ ਸੋਨਾ ਹੀ ਨਿਕਲਿਆ ਕਿ ਪੈਸੇ ਧੇਲੇ ਵੀ ਨਿਕਲੇ ਆ? ਵੇਖ ਲੈ, ਚੈੱਕ ਕਰ ਲਾ।
ਪੈਸਾ ਧੇਲਾ ਤੇ ਮੰਮੀ ਮੇਰੇ ਕੋਲ ਹੀ, ਸੈੱਟ ਮੈਂ ਇੱਥੇ ਰੱਖਿਆ ਸੀ।
ਤੈਨੂੰ ਮੈਂ ਕਿਹਾ ਸੀ ਲੁਕਾ ਕੇ ਰੱਖਿਆ ਕਰ ਕਿਤੇ।
ਤੇ ਮੈਨੂੰ ਕੀ ਪਤਾ ਹੋਣਾ ਕਿ ਇਹਨੇ ਬਾਹਰੋਂ ਆ ਜਾਣਾ ਵਾ।
ਦਲਜੀਤ, ਮੇਰੀ ਸੁਣ ਗੱਲ, ਉਹਦਾ ਵਿਆਹ ਤੁਹਾਡੇ ਤੋਂ ਪਹਿਲਾਂ ਹੋਇਆ, ਉਹਨੇ ਤੰਗੀ ਦੇ ਦਿਨ ਵੀ ਵੇਖੇ, ਕਦੇ ਰੁਪਈਆ ਚੁੱਕ ਕੇ ਉਧਰ ਦਾ ਉਹਨੇ ਉਧਰ ਨਹੀਂ ਕੀਤਾ। ਮੈਂ ਕਿੱਦਾਂ ਨਾਂ ਲਾਦਾ ਵੀ ਉਹ ਚੁੱਕ ਕੇ ਲੈ ਗਈ ਆ?
ਅਸੀਂ ਹੁਣ ਝੂਠੇ ਇਲਜ਼ਾਮ ਲਾਉਣ ਡੇ ਆ।
ਫਿਰ ਮੰਮੀ ਤੁਸੀਂ ਕੱਢ ਲਿਆ, ਤੁਸੀਂ ਹੀ ਘਰ 'ਚ।
ਤੁਹਾਨੂੰ ਸੰਦੀਪ, ਮੇਰੀ ਸੁਣ ਲੈ ਗੱਲ, ਮੈਂ ਤੇਰੇ ਮੂੰਹ ਵੱਲ ਵੇਖਣ ਡਈ ਆ ਵੀ ਕੀ ਬੋਲਣ ਡਈ ਆ। ਇਹ ਕੰਮ ਜੋਤ ਦਾ ਨਹੀਂ ਆ, ਹੋ ਸਕਦਾ ਤੂੰ ਲੁਕਾਇਆ ਹੋਵੇ।
ਮੰਮੀ, ਮੈਨੂੰ ਕੀ ਲੋੜ ਹੀ ਲੁਕਾਉਣ ਦੀ?
ਤੈਨੂੰ ਲੋੜ ਇਹੋ ਹੀ ਵੀ ਉਹਦਾ ਨਾਂ ਲਾਉਣਾ ਸੀ।
ਜਾਂ ਫਿਰ ਤੁਸੀਂ ਚੋਰੀ ਕਰ ਲਈ ਹੋਊਗੀ।
ਆਹ ਮੈਂ ਕੀਤੀ ਆ, ਇੰਨੇ ਚਿਰ ਦੀ ਤਾਂ ਮੈਂ ਚੋਰੀ ਕੀਤੀ ਨਹੀਂ ਘਰ ਵਿੱਚੋਂ, ਅੱਜ ਹੀ ਕਰਨੀ ਸੀ ਤੇ ਨਾਲੇ ਅੱਜ ਹੀ ਉਹਨੇ ਤੇਰਾ ਸੋਨਾ ਕੱਢਣਾ ਸੀ, ਪਹਿਲਾਂ ਕਿਉਂ ਨਹੀਂ ਕੱਢਿਆ?
ਤਾਂ ਹੀ ਤਾਂ ਮੰਮੀ ਉਹ ਵੇਲਾ ਸਾਂਭਣ ਡਈ ਸੀ ਕਿ ਕਦੋਂ ਮੈਂ ਇੱਥੇ ਆਵਾਂ ਤੇ ਚੋਰੀ ਕਰਕੇ ਲੈ ਕੇ ਜਾਵਾਂ।
ਨਹੀਂ, ਉਹ ਨਹੀਂ ਵੇਲਾ ਸਾਂਭਣ ਡਈ। ਜੇ ਤੂੰ ਲੰਗਰ ਸਾਡਾ ਪਕਾ ਜਾਂਦੀ ਹੋ, ਉਹਨੂੰ ਆਉਂਦੀ ਲੋੜ ਨਾ ਪੈਂਦੀ, ਨਾ ਉਹਦਾ ਨਾਂ ਲੱਗਦਾ।
ਤੇ ਮੰਮ ਮੇਰਾ ਟਾਈਮ ਹੈਗਾ ਹੀ।
ਤੂੰ ਮੇਰੀ ਗੱਲ ਸੁਣ ਲਾ, ਜੇ ਉਹ ਕੱਢ ਕੇ ਲੈ ਵੀ ਗਈ ਹੋਊ ਨਾ, ਖਬਰਦਾਰ ਉਹਦਾ ਨਾਂ ਲਿਆ ਤੇ ਨਾ ਮੈਂ ਕੁਝ ਕਹਿਣ ਦੇਣਾ ਈ ਓ।
ਨਾ ਤੇ ਮੈਂ ਲਵਾਂਗੀ ਤੇ ਸੋਨਾ ਵੀ ਕਢਾ ਕੇ ਰਹੂੰਗੀ ਉਹਦੇ ਕੋਲੋਂ।
ਤੇਰਾ ਕੀ ਇਰਾਦਾ ਵਾ, ਮੰਮੀ ਸ਼ਦੈਣ ਵਾ? ਤੇਰੇ ਵਰਗੀਆਂ ਨੂੰ ਮੈਂ ਸੌ ਨੂੰ ਚਾਰ ਕੇ ਨਾ ਛੱਡਾਂ, ਤੂੰ ਮੈਨੂੰ ਚਾਰਨ ਡਈ ਆ।
ਕਢਾ ਕੇ ਤੇ ਮੈਂ ਛੱਡੂੰਗੀ, ਕੋਈ ਗੱਲ ਨਹੀਂ।
ਆ ਮੈਨੂੰ ਸਾਰਾ ਪਤਾ ਵਾ ਵੀ ਤੂੰ ਕੱਢਿਆ ਕਿ ਉਹਨੇ, ਚੱਲ ਪਰਾਂ।
ਸੋਨਾ ਤੇ ਮੈਂ ਕਢਾ ਕੇ ਛੱਡੂੰਗੀ।
ਸੰਦੀਪ, ਮੇਰੀ ਗੱਲ ਸੁਣ, ਹੁਣ ਇਹ ਬਹੁਤਾ ਰੌਲਾ ਨਹੀਂ ਪਾਉਣਾ, ਠੀਕ ਹੈ ਨਾ? ਨਾ ਹੀ ਕਿਸੇ ਨੂੰ ਪੁੱਛਣਾ ਵਾ, ਬਸ ਆਪਾਂ ਨਾ ਹੁਣ ਇਥੋਂ ਘਰੋਂ ਕੱਢਣਾ ਹੈ ਕਿ ਅੱਗੇ ਤੋਂ ਘਰ ਆਵੇ ਨਾ।
ਚਲੋ ਕੋਈ ਗੱਲ ਨਹੀਂ, ਇਹ ਵੀ ਵਧੀਆ ਹੋ ਗਿਆ। ਹੁਣ ਮੰਮੀ ਬਹਿ ਕੇ ਸੋਚਣਗੇ ਤੇ ਸਹੀ ਕਿ ਕਿੰਨੇ ਕੱਢਿਆ ਸੋਨਾ।
ਠੀਕ ਆ, ਕਿਸੇ ਨੂੰ ਪੁੱਛਣਾ ਨਹੀਂ ਆ ਕਿ ਸੋਨਾ ਕਿੱਥੇ ਗਿਆ, ਕਿੱਥੇ ਨਹੀਂ ਗਿਆ।
ਤੁਸੀਂ ਨਾ ਲੁਕਾ ਕੇ ਰੱਖ ਲਿਓ ਸੋਨਾ, ਠੀਕ ਆ ਨਾ? ਪਤਾ ਨਾ ਲੱਗ ਜੇ।
ਉਹ ਕੋਈ ਗੱਲ ਨਹੀਂ, ਮੈਂ ਸਾਂਭ ਲੂੰਗਾ।
ਅਸੀਂ ਡਿਊਟੀ ਚੱਲ ਗਏ ਨਾ, ਮੰਮੀ ਨੇ ਮਗਰੋਂ ਫੋਲਾ ਫਲਾਈ ਕਰਨੀ ਆ ਕਿ ਕਿਤੇ ਲੁਕਾਇਆ ਤਾਂ ਨਹੀਂ ਆ।
ਉਹ ਮੈਂ ਆਪਣੇ ਕੋਲ ਹੀ ਰੱਖਿਆ ਵਾ, ਤੂੰ ਟੈਨਸ਼ਨ ਨਾ ਲੈ ਤੇ ਰੌਲਾ ਨਹੀਂ ਪਾਉਣਾ, ਠੀਕ ਹੈ ਨਾ?
ਚਲੋ ਠੀਕ ਆ, ਮੈਂ ਰੋਟੀ ਲਿਆਵਾਂ ਤੁਹਾਡੇ ਲਈ।
ਵੇਖਾਂ, ਜੇ ਮੈਂ ਕੁਝ ਬੋਲਣ ਨਹੀਂ ਡਈ, ਮੇਰੇ ਸਿਰ ਤੇ ਚੜੀ ਜਾਣ ਡਈ ਆ। ਇਹੋ ਮੇਰਾ ਸੋਨਾ ਕੱਢ ਕੇ ਲੈ ਗਈ ਆ। ਉਹ ਤਾਂ ਤੇਰੀ ਕਰਤੂਤ ਦਾ ਮੈਨੂੰ ਪਤਾ ਵਾ ਵੀ ਉਹਨੇ ਕੱਢ ਕੇ ਖੜਿਆ ਕਿ ਤੂੰ ਲੁਕਾਇਆ ਵਾ। ਜੇ ਤੈਨੂੰ ਪਤਾ ਸੀ ਵੀ ਉਹਨੇ ਆਉਣਾ ਵਾ, ਤੂੰ ਲੰਗਰ ਲਾ ਕੇ ਜਾਂਦੀ। ਤੂੰ ਪਾਇਆ ਪਰਸ, ਹੋਈ ਤਿਆਰ ਤੇ ਨਿਕਲ ਗਈ। ਤੂੰ ਕਿਤੇ ਮੈਨੂੰ ਨਾ ਪੁੱਛਿਆ ਇੱਕ ਵਾਰਾਂ। ਉੱਥੋਂ ਨਾ ਤੁਸੀਂ ਫੋਨ ਕਰਕੇ ਪੁੱਛਿਆ ਵੀ ਮੰਮੀ ਉੱਠੇ ਜੇ, ਕੀ ਹਾਲ ਵਾ ਤੁਹਾਡਾ? ਲੱਗੀ ਗੱਲਾਂ ਕਰਨ।
ਰਮਨ, ਕੀ ਗੱਲ ਹੋ ਗਈ? ਰੌਲਾ ਨਹੀਂ ਪਾਉਣ?
ਰੌਲਾ ਮੈਂ ਕੀ ਪਾਉਣਾ ਵਾ, ਤੁਹਾਨੂੰ ਪਤਾ ਠੀਕ ਨਹੀਂ ਤੇ ਜੋਤ ਹੁਣੀ ਆ ਗਏ।
ਅੱਛਾ।
ਉਹ ਵਿਚਾਰੀ ਨਾਲੇ ਤੇ ਰੋਟੀ ਪਾਣੀ ਬਣਾ ਕੇ ਗਈ ਆ, ਨਾਲੇ ਸਾਰੀ ਸਫਾਈ ਕਰਕੇ ਗਈ ਆ। ਇਹ ਮੈਡਮ ਆਈ ਆ, ਇਹ ਮੰਮੀ ਕੌਣ ਆਇਆ ਸੀ, ਸਫਾਈ ਬੜੀ ਹੋਈ ਆ। ਮੈਂ ਕਿਹਾ ਜੋਤ ਆਈ, ਨਾਲੇ ਤੇ ਰੋਟੀ ਪਾਣੀ ਬਣਾ ਕੇ ਦੇ ਗਈ ਆ ਤੇ ਨਾਲੇ ਉਹ ਸਫਾਈ ਕਰ ਗਈ ਆ।
ਅੱਛਾ।
ਇੱਥੋਂ ਚਲ ਗਈ ਮੈਨੂੰ ਪੁੱਛ ਕੇ, ਜਾ ਕੇ ਤੇ ਅਲਮਾਰੀ ਖੋਲ ਕੇ ਤਾਂ ਆਂਦੀ ਮੇਰਾ ਤਾਂ ਸੋਨਾ ਕੱਢ ਕੇ ਲੈ ਗਈ ਆ, ਮੇਰਾ ਸੈੱਟ ਕੱਢ ਲਿਆ ਵਾ।
ਇਹ ਤਾਂ ਰਮਨ ਹਰ ਟਾਈਮ ਲੌਕ ਲਾ ਕੇ ਰੱਖਦੀ ਉਹਨੂੰ।
ਉਹ ਮੈਂ ਸਾਰੀ ਗੱਲ ਸਮਝਦੀ ਆ ਵੀ ਇਹ ਕੀ ਚਾਹੁੰਦੀ ਆ, ਇਹ ਉੱਤੇ ਇਲਜ਼ਾਮ ਲਾਉਣ ਡਈ ਆ, ਪਰ ਇਹ ਕੰਮ ਹੁਣ ਮੈਂ ਹੋਣ ਨੀ ਗਾ ਦੇਣਾ। ਇਹਦੀਆਂ ਬੜੀਆਂ ਚਲਾਕੀਆਂ ਅੱਗੇ ਚੱਲ ਗਈਆਂ ਵਾ, ਹੁਣ ਨਹੀਂ ਚੱਲਦੀਆਂ।
ਉਹ ਰਮਨ ਉਹ ਪਹਿ- ਹੈ ਹੀ ਪਹਿਲੋਂ ਹੀ ਚਲਾਕ ਸੀ ਉਹ।
ਇਹਦਾ ਇਰਾਦਾ ਦੀਵੇ ਥੱਲੇ ਹਨੇਰਾ ਵਾ, ਬਾਕੀ ਦੁਨੀਆ ਸ਼ਦਾਈ ਤੁਰੀ ਫਿਰਨ ਡਈ ਆ। ਮੇਰੇ ਵੀ ਵਾਲ ਚਿੱਟੇ ਹੋ ਚੱਲੇ ਆ, ਮੈਨੂੰ ਧੌਲੇ ਧੁੱਪੇ ਨਹੀਂ ਗਏ ਆਗੇ। ਸਭ ਕੁਝ ਜਾਣਦੀ ਆ ਵੀ ਕਿਹੜਾ ਬੰਦਾ ਕਿੱਧਰ ਨੂੰ ਜਾਂਦਾ ਤੇ ਕਿਹੜਾ ਕਿੱਧਰ ਨੂੰ ਜਾਂਦਾ ਵਾ। ਐਡੀ ਨਿਆਣੀ ਨਾ ਮੈਨੂੰ ਸਮਝੇ। ਸੋਨਾ ਇਹਨੇ ਕੱਢਿਆ ਤੇ ਇਹਨੇ ਲੁਕਾਇਆ ਵਾ, ਨਾਂ ਲਾਇਆ ਵਾ ਉਹਦਾ।
ਰਮਨ ਤੈਨੂੰ ਸਾਰਾ ਹੀ ਪਤਾ ਵਾ, ਅੱਗੇ ਵੀ ਉਹਦੇ ਝੂਠੇ ਨਾਲ ਲਾਉਂਦੀ ਹੁੰਦੀ ਸੀ, ਕੰਮ ਆਪ ਕਰਨਾ ਤੇ ਨਾ ਉਹਦਾ ਲਾ ਦੇਣਾ।
ਕੋਈ ਗੱਲ ਨਹੀਂ, ਜਿਹੜੇ ਪਹਿਲਾਂ ਲੱਗ ਗਏ ਲੱਗ ਗਏ, ਹੁਣ ਨਹੀਂ ਮੈਂ ਲੱਗਣ ਦਿੰਦੀ। ਮੈਨੂੰ ਪਤਾ ਲੱਗ ਗਿਆ ਵਾ ਇਹ ਦੋਵੇਂ ਜੀ ਚਾਹੁੰਦੇ ਕੀ ਆ। ਇਹਨਾਂ ਦਾ ਇਰਾਦਾ ਇਹੀ ਮੰਮੀ ਡੈਡੀ ਨੂੰ ਕਰਦੇ ਆ ਹੱਥਾਂ ਵਿੱਚ, ਸਾਰਾ ਕੁਝ ਅਸੀਂ ਸਾਂਭ ਲੈਂਦੇ ਆ, ਉਹਨੂੰ ਕੱਢ ਕੇ ਬਾ- ਮਾਰਦੇ ਆ ਬਾਹਰ, ਪਰ ਹੁਣ ਨਹੀਂ ਉਹ ਗੱਲ ਬਾਨੀ।
ਉਹ ਰਮਨ ਤੂੰ ਤੇ ਉਹਨਾਂ ਦੇ ਹੱਥਾਂ 'ਚ ਹੀ, ਮੈਂ ਤੈਨੂੰ ਬੜਾ ਸਮਝਾਉਂਦਾ ਹੁੰਦਾ ਸੀ, ਰਮਨ ਆਖੇ ਲੱਗ ਜਾ, ਪਤਾ ਕੋਈ ਨਹੀਂ ਵੀ ਕਿਹਦੀ ਲੋੜ ਪੈ ਜਾਣੀ ਆ।
ਉਹ ਰੰਗ ਹੀ ਇਹਨਾਂ ਨੇ ਹੁਣ ਵਿਖਾਲੇ ਆਪਣੇ, ਤੇ ਹੁਣ ਮੈਨੂੰ ਪਤਾ ਲੱਗ ਗਿਆ ਇੱਕ ਦਿਨ ਦੇ ਵਿੱਚ ਵਿੱਚ ਹੀ ਵੀ ਇਹ ਕੀ ਕਰਨ ਡਏ ਆ। ਉਹਦਾ ਗਰੀਬਣੀ ਦਾ ਤੇ ਐਵੇਂ ਨਾਂ ਲਾਤਾ ਵਾ।
ਇੰਨੀ ਇੰਨੀ ਤਨਖਾਹ ਲੈਂਦੇ ਸੀ, ਤੈਨੂੰ ਦੋ ਚਾਰ ਹਜ਼ਾਰ ਰੁਪਇਆ ਦੇ ਦੇਣਾ ਤੇ ਚੱਲ ਤੂੰ ਇੰਨੇ 'ਚ ਫੁੱਲੀ ਫਿਰਦੀ ਸੀ। ਪਤਾ ਲੱਗ ਗਿਆ ਕਰਤੂਤ ਦਾ?
ਲੱਗ ਗਿਆ ਮੈਨੂੰ ਸਭ ਕੁਝ ਪਤਾ ਲੱਗ ਗਿਆ ਹੁਣ। ਹੁਣ ਇਸ ਘਰ ਚੋਂ ਵੀ ਮੈਂ ਅੱਧ ਮੰਗਣਾ ਵੀ ਮੇਰਾ ਅੱਧ ਬਣਦਾ ਵਾ ਇਹ 'ਚ। ਤੁਸੀਂ ਦੋਵੇਂ ਜੀ ਮਾਲਕ ਨਹੀਂ ਜੇ ਹੈਗੇ, ਜਾਂ ਤੇ ਪੈਸੇ ਸੁੱਟੋ ਤੇ ਜਾਂ ਘਰ ਛੱਡੋ, ਇੱਕੋ ਕੰਮ ਹੋਊਗਾ ਹੁਣ।
ਹਾਂ ਗੱਲ ਮੈਂ ਕਹੀ ਸੀ ਤੇ ਤੂੰ ਮੇਰੇ ਉਲਟ ਹੋ ਗਈ ਸੀ।
ਚਲੋ ਕੋਈ ਨਹੀਂ, ਬੰਦੇ ਨੂੰ ਠੇਡੇ ਖਾ ਖਾ ਕੇ ਅਕਲ ਆਉਂਦੀ ਆ। ਮੈਨੂੰ ਵੀ ਹੁਣ ਸਮਝ ਆਈ ਆ ਵੀ ਇਹ ਚਾਹੁੰਦੇ ਕੀ ਆ।
ਹੁਣ ਅਕਲ ਆ ਗਈ ਨਾ ਤੈਨੂੰ?
ਅਜੇ ਵੀ ਨਹੀਂ ਮੈਨੂੰ ਆਉਣੀ। ਆਹ ਕੁਝ ਕਰ ਛੱਡਿਆ ਮੇਰੇ ਨਾਲ। ਮੰਜੇ ਤੇ ਮੈਂ ਪਈ, ਦੋਵਾਂ ਜੀਆਂ ਠੋਕ ਕੇ ਜਵਾਬ ਦਿੱਤਾ ਸੀ। ਦਵਾਈ ਲੈਣ ਜਾਣ ਲੱਗਿਆ ਕਿੰਨਾ ਕੁ ਟਾਈਮ ਲੱਗਣਾ ਸੀ? ਪੰਜ ਮਿੰਟ। ਤੇ ਮੇਰੇ ਜੋਗੇ ਇਹਦੇ ਕੋਲ ਪੰਜ ਮਿੰਟ ਵੀ ਹੈ ਨਹੀਂ ਸੀ।
ਸਹੁਰੇ ਜਾਣਾ ਹੋਵੇ ਤਾਂ ਇੱਥੋਂ ਹੀ ਫੋਨ ਕਰ ਦਿੰਦਾ ਹੁੰਦਾ ਸੀ ਕਿ ਅੱਜ ਨਹੀਂ ਮੈਂ ਆਉਣਾ, ਤੇ ਮਾਂ ਬਿਮਾਰ ਪਈ ਤੇ ਇੱਕ ਵਾਰੀ ਨਹੀਂ ਫੋਨ ਕੀਤਾ।
ਘੰਟਾ ਪੂਰਾ ਲੇਟ ਆਏ ਆ, ਇਹ ਰੋਟੀ ਪਾਣੀ ਖਾ ਕੇ ਆਏ ਆ। ਇਹਨਾਂ ਨੂੰ ਪਤਾ ਸੀ ਵੀ ਜਾ ਕੇ ਪਕਾਉਣਾ ਪੈਣਾ ਵਾ। ਫੇਰ ਆਂਦੀ ਵੀ ਜੇ ਉਹਨੇ ਨਹੀਂ ਕੱਢਿਆ ਤਾਂ ਫਿਰ ਤੁਸੀਂ ਕੱਢ ਲਿਆ ਹੋਊ। ਮੈਂ ਕਿਹਾ ਇੰਨੇ ਚਿਰ ਦਾ ਤਾਂ ਮੈਂ ਕੱਢਿਆ ਨਾ, ਹੁਣ ਹੀ ਮੈਂ ਕੱਢਣਾ। ਚੁੱਕ ਕੇ ਮਾਰਿਆ ਮੈਂ ਡੱਬਾ ਜਿਹਾ ਪਰਾਂ, ਮੈਂ ਦਫਾ ਹੋ ਜਾ ਮੇਰੇ ਲਾਗੋਂ।
ਚੱਲ ਆ ਚੰਗਾ ਕੀਤਾ ਤੂੰ।
ਤੈਨੂੰ ਵੀ ਪਤਾ ਲੱਗ ਜੂ, ਮੈਂ ਚੰਗਿਆਂ ਨਾਲ ਚੰਗੀ ਆ ਤੇ ਮਾੜਿਆਂ ਨਾਲ ਮਾੜੀ ਆ। ਇਹ ਤਾਂ ਨਹੀਂ ਵੀ ਮੰਮੀ ਜੇ ਚੰਗੀ ਆ ਤੁਹਾਡੇ ਨਾਲ ਤਾਂ ਗੱਲ ਕੋਈ ਕਰੂਗੀ ਨਾ। ਜੇ ਦੂਜੇ ਪਾਸੇ ਜਾਓਗੇ ਨਾ ਮੈਂ ਉਦਾਂ ਦੀ ਹੋ ਜਾਊਂਗੀ। ਜੇ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਦਾ ਤਾਂ ਟੇਢੀ ਕਰਨੀ ਪੈਂਦੀ ਹੁੰਦੀ ਏ।
ਹੁਣ ਪਤਾ ਹੁਣ ਤੂੰ ਇਦਾਂ ਕਰੀਂ ਵੀ ਆਹ ਘਰ ਬਾਰ ਦੀ ਜਿਹੜੀ ਗੱਲ ਵਾ ਨਾ, ਇੱਕ ਵਾਰੀ ਇਹਨਾਂ ਦੇ ਕੰਨਾਂ ਥਾਣੀ ਕੱਢ ਦੇ ਵੀ ਇਹ 'ਚ ਅੱਧ ਵਾ ਸਾਡਾ।
ਕੋਈ ਗੱਲ ਨਹੀਂ, ਤੇਲ ਵੇਖੋ, ਤੇਲ ਦੀ ਧਾਰ ਵੇਖੋ, ਵੇਖੋ ਗਾੜੀ ਗਾੜੀ ਬਣਦਾ ਕੀ ਆ।
ਇਹਨਾਂ ਨੂੰ ਪਤਾ ਤਾਂ ਲੱਗੇ।
ਲੱਗ ਜਾਣਾ ਛੇਤੀ ਹੁਣ ਪਤਾ।
ਉਹਨੂੰ ਇਹ ਆ ਵੀ ਘਰ ਦੀ ਮਾਲਕ ਬਣ ਗਈ ਆ ਮੈਂ, ਉਹਨੂੰ ਘਰੋਂ ਕੱਢਤਾ ਤੇ।
ਬਣਾਉਂਦੀ ਇਹਨੂੰ ਘਰ ਦੀ ਮਾਲਕ ਮੈਂ। ਅਸੀਂ ਘਰ ਤੋਂ ਬਿਨਾਂ ਹੀ ਆ, ਮਰ ਗਏ ਜਿਹੜੇ ਘਰ ਬਣਾਉਂਦੇ। ਇਹ ਘਰ ਵਾਲੀ ਆ ਗਈ ਆ, ਉਹਨੂੰ ਉੱਧਰ ਕੱਢਤਾ ਵਾ, ਤੁਹਾਨੂੰ ਆਂਦੀ ਤੁਹਾਡਾ ਕੱਖ ਨਹੀਂਗਾ। ਜੋਤ ਗੱਲ ਗੱਲ ਸੁਣੋ ਪੁੱਤ ਮੇਰੀ।
ਹਾਂਜੀ ਅੰਮੀ। ਆ ਜਾਓ ਅੰਮੀ।
ਹਾਂਜੀ ਮੰਮੀ।
ਆਉਣਾ ਪੁੱਤ ਮੈਂ ਕੀ ਆ।
ਦੱਸੋ ਜੇ ਲੋੜ ਹੀ ਤੇ ਮੈਂ ਆ ਜਾਨੀ ਆ।
ਨਹੀਂ, ਲੋੜ ਨਹੀਂ।
ਹਾਂਜੀ।
ਉਹ ਸਗਾਤ ਆਈ ਆ ਸਕੂਲੋਂ।
ਅੱਛਾ।
ਅਲਮਾਰੀ ਖੋਲ ਕੇ ਤੇ ਆਂਦੀ ਇਹ ਮੇਰਾ ਸੋਨਾ ਕੱਢ ਕੇ ਲੈ ਗਈ ਆ ਜੋਤ।
ਸੋਨਾ? ਮੰਮੀ ਜੀ, ਮੈਂ ਤੇ ਤੁਹਾਡੇ ਸਾਹਮਣੇ ਹੀ ਅਨਮੋਲ ਨੂੰ ਨਾਲ ਲੈ ਕੇ ਆ ਗਈ ਆ।
ਮੈਨੂੰ ਸਾਰਾ ਪਤਾ ਵਾ, ਮੈਂ ਤੇਰੇ ਵੱਲ ਤਾਂ ਹੀ ਆਈ ਆ। ਜੇ ਬਾਈ ਚਾਂਸ ਸੰਦੀਪ ਤੇਰੇ ਵੱਲ ਆਊ, ਤੂੰ ਝੁਕਣਾ ਨਹੀਂ ਓ, ਮੈਂ ਤੇਰੇ ਨਾਲ ਵਾਂ, ਠੋਕ ਕੇ ਉਹਨੂੰ ਜਵਾਬ ਦੇਣਾ ਈ।
ਪਰ ਮੰਮੀ ਜੀ, ਵੇਖੋ ਕਿੱਡੀ ਵੱਡੀ ਗੱਲ ਵਾ, ਮੈਂ ਤੇ ਤੁਹਾਡੇ ਸਾਹਮਣੇ ਅਨਮੋਲ ਨੂੰ ਨਾਲ ਲਿਆ ਵਾ। ਮੈਂ ਤੇ ਸਗੋਂ ਪੈਸੇ ਦੇਣ ਵੱਲੋਂ ਵੀ ਮਨਾ ਕੀਤਾ ਵਾ ਵੀ ਨਾ ਦੋ, ਮੈਨੂੰ ਕੀ ਲੋੜ ਸੀ ਉਹਦੀਆਂ ਚੀਜ਼ਾਂ ਚੁੱਕਣ ਦੀ?
ਮੈਨੂੰ ਸਾਰਾ ਪਤਾ ਵਾ, ਇਹ ਤਾਂ ਅਲਮਾਰੀ ਨੂੰ ਲੋਕ ਲਾ ਕੇ ਜਾਂਦੀ ਸੀ। ਇਹਨੇ ਜਦੋਂ ਮੈਨੂੰ ਪੁੱਛਿਆ ਨਾ ਵੀ ਘਰ ਕੌਣ ਆਇਆ, ਸਫਾਈ ਹੋਈ ਆ, ਮੈਂ ਲੈ ਤਾ ਤੇਰਾ ਨਾਂ ਵੀ ਜੋਤ ਆਈ ਸੀ। ਇਹਨੇ ਜਾ ਕੇ ਅਲਮਾਰੀ ਖੋਲ ਕੇ, ਲਾਕਰ ਖੋਲ ਕੇ ਤੇ ਡੱਬਾ ਉੱਥੇ ਫੜ ਕੇ ਖਲੋਤੀ ਸੀ, ਆਹ ਵੇਖੋ ਮੇਰਾ ਸੋਨਾ ਕੱਢ ਲਿਆ। ਮੈਂ ਕਿਹਾ ਕੀ ਪ੍ਰੂਫ ਵਾ ਵੀ ਉਹਨੇ ਕੱਢਿਆ ਵਾ? ਕੀ ਪਤਾ ਤੂੰ ਹੀ ਨੇ ਕਿਤੇ ਗਾਂਹ ਪਿਛਾਂਹ ਰੱਖ ਲਿਆ।
ਮੰਮੀ ਜੀ, ਇਹ ਚੀਜ਼ ਤੇ ਮੈਂ ਕਦੇ ਨਹੀਂ ਸੋਚੀ। ਇੰਨਾ ਚਿਰ ਘਰ 'ਚ ਰਹੀ ਆ, ਮੈਂ ਤੇ ਉਦੋਂ ਨਹੀਂ ਪੈਸਾ ਧੇਲਾ ਗਾਂਹ ਪਛਾਂ ਕੀਤਾ ਕਦੇ, ਤੇ ਮੈਂ ਹੁਣ ਹੀ ਕਰਨਾ ਸੀ, ਉਹ ਵੀ ਇਹਦਾ ਸੋਨਾ।
ਮੈਨੂੰ ਸਾਰਾ ਪਤਾ ਵਾ, ਮੈਂ ਤਾਂ ਹੀ ਤੇਰੇ ਵੱਲ ਆਈ ਆ ਵੀ ਜੇ ਬਾਈ ਚਾਂਸ ਉਹ ਆਈ ਨਾ, ਠੋਕ ਕੇ ਜਵਾਬ ਦੇਣਾ ਹੀ, ਤੇ ਭਾਵੇਂ ਮੈਨੂੰ ਆਵਾਜ਼ ਮਾਰ ਲਈ ਉੱਥੋਂ, ਮੈਂ ਆ ਜਾਊਂਗੀ।
ਚਲੋ ਕੋਈ ਨਹੀਂ ਮੰਮੀ, ਮੈਂ ਇਹਨਾਂ ਨੂੰ ਦੱਸਦੀ ਆ।
ਪਰ ਆਪਣੇ ਦਿਲ ਤੇ ਨਾ ਕੋਈ ਗੱਲ ਲਾਵੀਂ, ਇਹੋ ਜਿਹੀ ਗੱਲ ਕੋਈ ਨੀ ਗੀ। ਮੈਨੂੰ ਯਕੀਨ ਵਾ ਜਦੋਂ ਤੇਰੇ ਤੇ, ਇਹ ਜੋ ਮਰਜ਼ੀ ਕਹੀ ਜਾਣ ਹਾਂ, ਇਹਨਾਂ ਦੇ ਕਹਿਣ ਦੀ ਕਿਹੜੀ ਗੱਲ ਵਾ।
ਠੀਕ ਹੈ ਮੰਮੀ। ਹਾਏ ਹਾਏ, ਮੈਂ ਤੇ ਉੱਥੋਂ ਕੋਈ ਚੀਜ਼ ਵੀ ਨਹੀਂ ਗਾਂਹ ਪਛਾਂ ਕੀਤੀ, ਬਹੁਤੀ ਸਫਾਈ ਵੀ ਨਹੀਂ ਇਹਦੇ ਕਮਰੇ 'ਚੋਂ ਕੀਤੀ, ਤੇ ਇਹਨੇ ਕਿੱਡਾ ਵੱਡਾ ਇਲਜ਼ਾਮ ਲਾਤਾ ਵਾ। ਇਹ ਆਉਂਦੇ ਆ ਨਾ, ਇਹਨਾਂ ਨਾਲ ਗੱਲ ਕਰਨੀ ਪੈਣੀ ਆ।